ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ, ਤਹਿਸੀਲ ਸਾਦੁਲ ਸ਼ਹਿਰ ਦੇ ਪਿੰਡ ਕਾਲੀ ਰੌਣ, ਜਿਸ ਨੂੰ ਪ੍ਰਤਾਪਪੁਰਾ ਵੀ ਕਿਹਾ ਜਾਂਦਾ। ਤੇ ਦੋਸਤੋ, ਇਹ ਜਿੰਨੇ ਘਰਾਂ ਦਾ ਤੁਹਾਨੂੰ ਫਰੰਟ ਦਿਖਾ ਰਿਹਾ, ਕਿਸੇ ਸਮੇਂ ਇਹ ਸਾਰਾ ਇੱਕੋ ਘਰ ਸੀ। ਦੋਸਤੋ, ਇਹ ਘਰ ਸਰਦਾਰ ਦੁੱਲਾ ਸਿੰਘ ਸੰਧੂ ਨੰਬਰਦਾਰ ਉਹਨਾਂ ਦਾ ਸੀ। ਤੇ ਦੋਸਤੋ, ਇਹ ਸਾਰਾ ਜਿਹੜਾ ਕਾਲੀ ਰੌਣ ਪ੍ਰਤਾਪਪੁਰਾ ਦਾ ਪਿਛੋਕੜ ਭਲਾਈਆਣੇ ਦਾ ਹੈ। ਇੱਥੇ ਦੋਸਤੋ, ਤੁਹਾਨੂੰ 100 ਕੁ ਸਾਲ ਪੁਰਾਣਾ ਇੱਕ ਘਰ ਦਿਖਾ ਰਹੇ ਹਾਂ। ਪੁਰਾਣਾ ਘਰਾਂ ਦੀਆਂ ਨਿਸ਼ਾਨੀਆਂ ਕੁਝ ਕੁ ਪਿੰਡਾਂ ਦੇ ਵਿੱਚ ਜਿਹੜੀਆਂ ਅਜੇ ਵੀ ਪਰਿਵਾਰਾਂ ਨੇ ਸੰਭਾਲੀਆਂ ਨੇ। ਦੋਸਤੋ, ਚਾਹੇ ਅੱਜ ਦੇ ਸਮੇਂ ਵਿੱਚ ਨਵੀਆਂ ਕੋਠੀਆਂ ਪੈ ਗਈਆਂ, ਨਵੇਂ ਘਰ ਬਣ ਗਏ, ਪਰ ਜਿਨ੍ਹਾਂ ਲੋਕਾਂ ਨੂੰ ਆਪਣੀ ਵਿਰਾਸਤ ਦੇ ਨਾਲ ਪਿਆਰ ਆ, ਉਹਨਾਂ ਨੇ ਜ਼ਰੂਰ ਸਾਂਭਿਆ ਹੋਇਆ। ਤੇ ਅਸੀਂ ਆਪਣੀਆਂ ਵੀਡੀਓ ਦੇ ਰਾਹੀਂ ਉਹਨਾਂ ਚੀਜ਼ਾਂ ਨੂੰ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਦੋਸਤੋ, ਸਰਦਾਰ ਦੁੱਲਾ ਸਿੰਘ ਸੰਧੂ ਨੰਬਰਦਾਰ, ਉਹਨਾਂ ਦੇ ਚਾਰ ਪੁੱਤਰ ਸਨ, ਸਰਦਾਰ ਦੌਲਤ ਸਿੰਘ ਨੰਬਰਦਾਰ, ਸਰਦਾਰ ਰਣਜੀਤ ਸਿੰਘ, ਸਰਦਾਰ ਜੁਗਰਾਜ ਸਿੰਘ ਤੇ ਸਰਦਾਰ ਦਲੀਪ ਸਿੰਘ ਸੰਧੂ। ਦੋਸਤੋ, ਇੱਥੇ ਜਿਹੜੀਆਂ ਤੁਹਾਨੂੰ ਇਹ ਸਬਾਤਾਂ ਦਿਖਾ ਰਹੇ ਹਾਂ, ਇਹ ਸਬਾਤਾਂ ਸਾਰੀਆਂ ਤਕਰੀਬਨ 1938 ਤੋਂ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ ਤੇ ਇਹਨਾਂ ਨੂੰ ਸਰਦਾਰ ਦੁੱਲਾ ਸਿੰਘ ਸੰਧੂ ਉਹਨਾਂ ਨੇ ਬਣਵਾਇਆ ਸੀ ਆਪਣੇ ਚਾਰੇ ਪੁੱਤਰਾਂ ਦੇ ਵਾਸਤੇ। ਤੇ ਅੱਗੇ ਚਾਰੇ ਪੁੱਤਰਾਂ ਨੂੰ ਇਹ ਦੋ ਦੋ ਸਬਾਤਾਂ ਜਿਹੜੀਆਂ ਹਿੱਸੇ ਦੇ ਵਿੱਚ ਆਈਆਂ ਤੇ ਉਹਨਾਂ ਦੇ ਵਿੱਚੋਂ ਤਿੰਨ ਸਬਾਤਾਂ ਜਿਹੜੀਆਂ ਅਜੇ ਵੀ ਪਰਿਵਾਰ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਅੰਦਰ ਤੁਹਾਨੂੰ ਇਹ ਦਿਖਾ ਰਹੇ ਹਾਂ, ਪਿਛਲੀ ਕੰਧ ਜਿਸ ਤਰ੍ਹਾਂ ਦੇਖ ਰਹੇ ਹਾਂ, ਇਹ ਸਾਰੀ ਕੱਚੀ ਹੈ। ਇਹ ਕੱਚੀਆਂ ਸਬਾਤਾਂ ਸੀ ਤੇ ਇਹਨਾਂ ਦੀਆਂ ਜਿਹੜੀਆਂ ਛੱਤਾਂ ਵਗੈਰਾ ਨੇ, ਉਹ ਵੀ ਪੁਰਾਣੀਆਂ ਨੇ। ਤੁਹਾਨੂੰ ਉੱਪਰਲੇ ਪਾਸਿਓਂ ਛੱਤਾਂ ਵੀ ਦਿਖਾਵਾਂਗੇ। ਇਹ ਅੰਦਰਲੇ ਪਾਸਿਓਂ ਤੁਸੀਂ ਦੇਖ ਰਹੇ ਹੋ, ਜਿਵੇਂ ਲੋਕ ਪੁਰਾਣੇ ਸਮੇਂ 'ਚ ਦੀਵੇ ਵਗੈਰਾ ਰੱਖਦੇ ਸੀ। ਇਹ ਦੋਸਤੋ, ਤੁਸੀਂ ਇਸ ਦੀ ਛੱਤ ਦੇਖ ਰਹੇ ਹੋ, ਥੋੜ੍ਹਾ ਜਿਹਾ ਹਨੇਰਾ ਜ਼ਰੂਰ, ਅੰਦਰ ਰੋਸ਼ਨੀ ਘੱਟ ਆ, ਪਰ ਫਿਰ ਵੀ ਉਸ ਦੇ ਵਿੱਚ ਜਿਹੜਾ ਦਿਖਾਈ ਜ਼ਰੂਰ ਦੇ ਰਿਹਾ ਹੈ। ਇਸ ਦੀਆਂ ਛੱਤਾਂ ਨੇ, ਜਿਸ ਤਰ੍ਹਾਂ ਲਟੈਣਾਂ ਵਗੈਰਾ ਦੀਆਂ ਛੱਤਾਂ ਪਹਿਲਾਂ ਹੁੰਦੀਆਂ ਸੀ, ਉੱਪਰ ਬਾਲੇ ਵਗੈਰਾ ਪਾਏ ਹੁੰਦੇ ਸੀ, ਇਹ ਬਿਲਕੁਲ ਜਿਹੜੀ ਛੱਤ ਆ, ਉਹ ਵੀ ਪੁਰਾਣੀ ਆ ਤੇ ਇਸ ਦੀਆਂ ਜਿਹੜੀਆਂ ਕੰਧਾਂ ਨੇ ਦੋਸਤੋ, ਉਹ ਵੀ ਸਾਰੀਆਂ ਕੱਚੀਆਂ ਕੰਧਾਂ ਨੇ। ਇਹ ਇਸ ਦੇ ਵਿੱਚ ਜਿਹੜੀ ਬਾਰੀ ਆ, ਜਿਹੜੀ ਕੰਧਾਂ ਦੀ ਚੌੜਾਈ ਕਹਿ ਲਈਏ, ਉਹ ਵੀ ਬਹੁਤ ਜ਼ਿਆਦਾ ਹੈ ਤੇ ਇਸੇ ਕਰਕੇ ਜਿਹੜੀ ਇੰਨੀ ਲੰਮੀ ਮਿਆਦ ਆ ਮਿੱਟੀ ਦੀ, ਕੁਝ ਸਾਂਭ ਸੰਭਾਲ ਦੇ ਉੱਪਰ ਵੀ ਇਹ ਚੀਜ਼ਾਂ ਨਿਰਭਰ ਕਰਦੀਆਂ ਨੇ। ਦੋਸਤੋ, ਤੁਸੀਂ ਅੰਦਰਲੇ ਪਾਸੇ ਦੇਖ ਰਹੇ ਹੋ, ਇਸ ਦੀ ਬਿਜਲੀ ਦੀ ਫਿਟਿੰਗ ਵਗੈਰਾ ਜਿਹੜੀ, ਉਹ ਵੀ ਸਾਰੀ ਪੁਰਾਣੀ ਉਸੇ ਸਮੇਂ ਦੀ ਹੈ। ਕੰਧਾਂ ਦੀ ਮੋਟਾਈ ਦੇਖੀਏ ਤਾਂ ਬਹੁਤ ਜ਼ਿਆਦਾ ਹੈ ਦੋਸਤੋ, ਅੱਜ ਕੱਲ੍ਹ ਇੰਨੀਆਂ ਮੋਟੀਆਂ ਕੰਧਾਂ ਨਹੀਂ ਦੇਖਣ ਨੂੰ ਮਿਲਦੀਆਂ। ਇਹ ਬਾਹਰਲੇ ਪਾਸੇ ਤੋਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਸ ਦੇ ਵਿੱਚ ਕੰਧ ਕੀਤੀ ਗਈ ਆ ਇੱਕ ਪੱਕੀ, ਕਿਉਂਕਿ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਚੀਜ਼ਾਂ ਨੂੰ ਵਰਤੋਂ ਦੇ ਵਿੱਚ ਲਿਆ ਜਾਂਦਾ ਹੈ ਤਾਂ ਉਸੇ ਹਿਸਾਬ ਨਾਲ ਇਹਨਾਂ ਨੂੰ ਮੋਡੀਫਾਈ ਵੀ ਕੀਤਾ ਜਾਂਦਾ ਹੈ। ਇਹ ਦੋਸਤੋ, ਆਪਾਂ ਦੇਖ ਰਹੇ ਹਾਂ ਬਿਲਕੁਲ ਜਿਹੜੀ ਕੱਚੀ ਸਬਾਤ ਆ ਤੇ ਥੱਲਿਓਂ ਇਸ ਦੀ ਡੂੰਘਾਈ ਵੀ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਹੈ। ਬਾਹਰਲੇ ਪਾਸੇ ਭਰਤੀ ਵਗੈਰਾ ਪੈ ਗਈ। ਇਹ ਜਿਹੜਾ ਸਾਹਮਣੇ ਏਰੀਆ ਦੇਖ ਰਹੇ ਹਾਂ, ਇਹ ਸਾਰੇ ਏਰੀਏ ਦੇ ਵਿੱਚ ਲੰਮੀਆਂ ਇਹ ਤਕਰੀਬਨ ਅੱਠ ਸਬਾਤਾਂ ਸੀ। ਦੋਸਤੋ, ਜੇ ਅਗਰ ਚੀਜ਼ਾਂ ਨੂੰ ਮਹਿਸੂਸ ਕਰਨਾ ਹੋਵੇ ਤਾਂ ਅੱਠ ਸਬਾਤਾਂ ਜਦੋਂ ਇੱਕ ਘਰ ਦੇ ਵਿੱਚ ਲੰਬੀਆਂ ਹੋਣਗੀਆਂ ਤਾਂ ਕਿੱਡਾ ਵੱਡਾ ਪਰਿਵਾਰ ਤੇ ਸਾਂਝੇ ਵਿਹੜੇ ਹੋਣਗੇ। ਇਹ ਦੋਸਤੋ ਦੂਸਰੇ ਘਰ ਦੇ ਵਿੱਚ ਆ। ਇਸ ਪਰਿਵਾਰ ਨੇ ਜਿਹੜੀ ਇਸ ਦੀ ਪਿਛਲੀ ਕੰਧ ਵਗੈਰਾ ਹੈ ਉਹ ਪੱਕੀ ਕੀਤੀ ਹੋਈ ਆ ਤੇ ਅਗਲੀ ਕੰਧ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਉਹ ਦੋਸਤੋ ਉਸੇ ਤਰ੍ਹਾਂ ਪੁਰਾਣੀ ਕੱਚੀ ਕੰਧ ਆ। ਇਸ ਦੀ ਵੀ ਆਪਾਂ ਛੱਤ ਦੇਖ ਰਹੇ ਹਾਂ, ਛੱਤ ਪੁਰਾਣੀ ਆ, ਬਿਲਕੁਲ ਉਸੇ ਸਮੇਂ ਦੀ ਆ। ਇਹਨਾਂ ਘਰਾਂ ਦੇ ਵਿੱਚੋਂ ਦੋਸਤੋ ਜਿਹੜੀ ਇੱਕ ਵੱਖਰੀ ਤਰ੍ਹਾਂ ਦਾ ਫੀਲ, ਇੱਕ ਵੱਖਰੀ ਤਰ੍ਹਾਂ ਦੀਆਂ ਚੀਜ਼ਾਂ ਨੂੰ ਮਹਿਸੂਸ ਕੀਤਾ ਜਾਂਦਾ ਹੈ। ਇਹ ਵੀ ਦੋਸਤੋ ਪੁਰਾਣਾ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਦੇ ਬਰਾਂਡੇ ਵਗੈਰਾ ਜਿਹੜੇ ਅੱਗੇ ਨੇ ਉਹ ਬਾਅਦ ਦੇ ਵਿੱਚ ਤਿਆਰ ਕੀਤੇ ਗਏ, ਪਰ ਜਿਹੜੀ ਇਸ ਦੀ ਸਬਾਤ ਆ ਇਹ ਵੀ ਦੋਸਤੋ ਪੁਰਾਣੀ ਆ। ਇਹ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਟੋਟਲ ਅੱਠ ਸੀ ਤੇ ਅੱਠਾਂ ਦੇ ਵਿੱਚੋਂ ਜਿਹੜੀਆਂ ਤਿੰਨ ਨੇ ਅੱਜ ਵੀ ਉਹ ਪਰਿਵਾਰ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਦੋਸਤੋ, ਅਸੀਂ ਤੁਹਾਡੇ ਨਾਲ ਵੀਡੀਓ ਕਵਰੇਜ ਕਰਕੇ ਤਾਂ ਸਾਂਝੀ ਕਰ ਰਹੇ ਹਾਂ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ ਤੇ ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।